ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਸਾਰਿਆਂ ਨੂੰ? ਸਤਿ ਸ਼੍ਰੀ ਅਕਾਲ। ਤੇ ਆਪਣਾ ਨੁਗਰਾ ਕਰੀ ਜਾਂਦੇ ਆ ਰੈਡੀ। ਆਪਾਂ ਟਾਇਰ ਪਾਤੇ ਆਹ ਵੀ ਚੱਲ ਸੋਹਣਾ ਲੱਗੇ ਮੇਲੇ ਤੇ ਚੱਲਦਾ। ਹੁਣ ਬਈ ਕਈ ਬੰਦਿਆਂ ਦੇ ਮੈਸੇਜ ਆਈ ਜਾਂਦੇ ਸੀ, ਬਈ ਤੁਸੀਂ ਉਧਰ ਲੁਧਿਆਣਾ ਸਾਈਡ ਮੇਲੇ ਕਿਉਂ ਨਹੀਂ ਲਾਉਂਦੇ? ਮੇਲੇ ਬਈ ਆਪਾਂ ਉਧਰ ਹੀ ਖੜਾ ਸੀ ਟਰੈਕਟਰ, ਆਪਾਂ ਜਾਣਾ ਸੀ ਆਨੰਦਪੁਰ, ਟਰੈਕਟਰ ਵੀ ਲਿਆਂਦਾ ਤੇ ਮੁੜ ਕੇ ਕੈਂਸਲ ਹੋ ਗਿਆ, ਬੰਦੇ ਨਹੀਂ ਤਿਆਰ ਹੋਏ ਮੌਕੇ ਤੇ। ਤੇ ਹੁਣ ਆਪਾਂ ਇਹਨੂੰ ਕਰਦੇ ਆ ਬਾਬੇ ਦੀ ਕਿਰਪਾ ਨਾਲ ਰੈਡੀ, ਤੇ ਫੇਰ ਤੁਹਾਨੂੰ ਦਿਖਾਵਾਂਗੇ ਜਲਵਾ ਚੌਵੀ ਤਰੀਕ ਨੂੰ ਮਾਨਸੇ। ਬਾਕੀ ਬਾਬਾ ਬਾਂਹ ਫੜ ਲੇ ਤਾਂ ਬਈ ਸਾਰਾ ਕੁਛ ਆ, ਫੇਰ ਲਾਵਾਂਗੇ ਸਿਰਾ ਆਪਾਂ ਜਮਾਂ। ਬਾਕੀ ਬਾਈ ਜਦੋਂ ਬੰਦੇ ਦਾ ਟਾਈਮ ਆਉਣਾ ਉਦੋਂ ਹੀ ਆਉਣਾ। ਆਪਣੇ ਜ਼ੋਰ ਲਾਇਆ, ਆਪਣਾ ਕੰਮ ਆ, ਮਿਹਨਤ ਕਰਨਾ, ਜ਼ੋਰ ਲਾਉਣਾ, ਅੱਗੇ ਬਾਬੇ ਨੇ ਜਦੋਂ ਟਾਈਮ ਦੇਤਾ ਫਿਰ ਉਦੋਂ। ਹੁਣ ਜਿਵੇਂ ਬਾਈ ਭੈਣੀ ਵਾਲਿਆਂ ਦਾ ਵਧੀਆ ਚੱਲਦਾ ਸੀਗਾ, ਹੁਣ ਉਹ ਹਟ ਗਿਆ। ਆਪਾਂ ਉਧਰ ਲੁਧਿਆਣੇ ਵਾਲੀ ਸਾਈਡ ਹੁਣ ਲਗਾਤਾਰ ਮੇਲੇ ਹੋਈ ਜਾਂਦੇ ਆ। ਆਪਾਂ ਲਾ ਕੇ ਚੌਵੀ ਵਾਲਾ ਤੇ ਫਿਰ ਆਪਾਂ ਛੇ ਤਰੀਕ ਨੂੰ, ਹਾਂ ਛੇ ਵਾਲਾ ਵੀ ਲਾਵਾਂਗੇ। ਕੱਲ੍ਹ ਅਸੀਂ ਲਾਈਵ ਦੇਖਿਆ ਸੀ, ਬੋਲੀ ਜਾਂਦੇ ਸੀਗੇ। ਤੇ ਇਹਨੂੰ ਕਰਦੇ ਆ ਰੈਡੀ। ਹੁਣ ਆਪਾਂ ਨਿੱਕੇ ਮੋਟੇ ਕੰਮ ਜੇ ਸੀਗੇ ਉਹ ਕਰਕੇ ਫੇਰ ਹੀ ਚਲਾਵਾਂਗੇ ਹੁਣ।